ਪਿੰਡ ਗਲੋਲੀ ਦੇ ਵਿੱਚ ਬਹੁਤ ਵੱਡਾ ਕੱਪ ਜਿਹੜਾ ਅਗਲੇ ਟੂਰਨਾਮੈਂਟ ਦਾ ਅਸੀਂ ਐਲਾਨ, ਸਾਡਾ ਹੀ ਉਹ ਮੇਲਾ ਹੋਊਗਾ ਤੇ ਅਸੀਂ ਆਪ ਹੀ ਕਰਾਵਾਂਗੇ। ਪਹਿਲਾ ਪ੍ਰਾਈਜ਼ 7 ਲੱਖ, ਦੂਜਾ ਪ੍ਰਾਈਜ਼ 5 ਲੱਖ, ਤੀਜਾ ਪ੍ਰਾਈਜ਼ 2 ਲੱਖ। 7 ਤੇ 8 ਮਾਰਚ ਹੋਊਗੀ ਪਿੰਡ ਗਲੋਲੀ। ਬੈਸਟ ਰੇਡਰ ਤੇ ਜਾਫੀ ਨੂੰ, ਹੁਣ ਮੇਰਾ ਗਲਾ ਉਵੇਂ ਫਲੋ ਜਿਹਾ ਬਣਦਾ ਨਹੀਂ ਗੁਰਪ੍ਰੀਤ, ਬੈਸਟ ਰੇਡਰ ਜਾਫੀ ਨੂੰ ਨਵੇਂ ਜੌਂਡੀਅਰ ਦੇਵਾਂਗੇ ਤੇ ਪੰਜ ਫੋਰ ਟਰੈਕਟਰ ਨੇ ਜਿਹੜੇ ਉਹ ਮੌਕੇ ਤੇ ਰੇਡਾਂ ਤੇ ਜੱਫਿਆਂ ਤੇ ਲਾਏ ਜਾਣਗੇ। ਇਹ ਜਾਣਕਾਰੀ, ਇਹ ਐਲਾਨ ਸਾਡੇ ਭਰਾ ਗੁਰਪ੍ਰੀਤ ਦੁਬਈ, ਰਣ ਸਿੰਘ ਰਣੀਆਂ, ਮੋਹਣਾ ਭਟਾਲ ਤੇ ਪ੍ਰਸਿੱਧ ਲੋਕ ਗਾਇਕ ਜਾਰਜ ਗਿੱਲ, ਇਹਨਾਂ ਸਾਰੇ ਭਰਾਵਾਂ ਵੱਲੋਂ ਐਲਾਨ ਆ।